ਦੇ ਬਿਆਨ ਨੂੰ ਲੈ ਕੇ ਹੁਣ ਸਿਆਸਤ ਦੇ ਵਿੱਚ ਘਮਾਸਾਨ ਮਚਿਆ ਹੋਇਆ। ਦੱਸ ਦਈਏ ਕਿ Navjot Kaur Sidhu ਜੋ ਬੀਤੇ ਦਿਨ ਚੰਡੀਗੜ੍ਹ ਆਉਂਦੇ ਨੇ, ਉਹਨਾਂ ਵੱਲੋਂ ਇੱਕ ਬਿਆਨ ਦਿੱਤਾ ਜਾਂਦਾ ਹੈ ਔਰ ਬਿਆਨ ਇਸ ਤਰੀਕੇ ਦਾ ਦਿੱਤਾ ਜਾਂਦਾ ਹੈ ਕਿ ਜੇਕਰ ਸੀਐਮ ਬਣਨਾ ਹੈ ਤਾਂ ਪੰਜ ਸੌ ਕਰੋੜ ਰੁਪਇਆ ਤਿਆਰ ਰੱਖੋ, ਪੰਜ ਸੌ ਕਰੋੜ ਦੀ ਟੈਚੀ ਜਿਹੜੀ ਆ ਤਿਆਰ ਰੱਖਣੀ ਪਵੇਗੀ। ਤਾਂ ਅਜਿਹਾ ਬਿਆਨ Navjot Kaur Sidhu ਵੱਲੋਂ ਦਿੱਤਾ ਜਾਂਦਾ, ਜਿਸ ਤੋਂ ਬਾਅਦ ਲਗਾਤਾਰ ਸਿਆਸੀ ਗਲਿਆਰਿਆਂ ਦੇ ਵਿੱਚ ਜਿਹੜਾ ਅਸੀਂ ਕਹਿ ਸਕਦੇ ਹਾਂ ਘਮਾਸਾਨ ਮਚਿਆ ਹੋਇਆ ਸੀਗਾ। ਤਾਂ ਹੁਣ ਇਸ ਸਾਰੇ ਮਾਮਲੇ ਨੂੰ ਲੈ ਕੇ ਕਿਤੇ ਨਾ ਕਿਤੇ ਤੰਜ Navjot Kaur Sidhu ਹੋਣਾਂ ਤੇ ਕਸੇ ਜਾ ਰਹੇ ਨੇ, Navjot Sidhu ਤੇ ਵੀ ਕਸੇ ਜਾ ਰਹੇ ਨੇ। ਤਾਂ ਲਗਾਤਾਰ ਉਹਨਾਂ ਤੇ ਜਿਹੜਾ ਇਲਜ਼ਾਮ ਹੁਣ ਪਾਰਟੀ ਜਿਹੜੇ ਨੇਤਾ ਨੇ ਉਹਨਾਂ ਵੱਲੋਂ ਲਗਾਏ ਜਾ ਰਹੇ ਨੇ। ਤਾਂ Navjot Kaur Sidhu ਨੇ ਚੰਡੀਗੜ੍ਹ ਆ ਕੇ ਇਹ ਬਿਆਨ ਦਿੱਤਾ ਸੀ ਕਿ ਜੇਕਰ ਕਿਸੇ ਨੇ ਸੀਐਮ ਬਣਨਾ ਤਾਂ ਪੰਜ ਸੌ ਕਰੋੜ ਦਾ ਟੈਚੀ ਤਿਆਰ ਰੱਖਣ। ਤਾਂ ਇਸ ਨੂੰ ਲੈ ਕੇ ਹੁਣ ਵੱਖ-ਵੱਖ ਕਾਂਗਰਸੀ ਆਗੂ Navjot Kaur Sidhu ਨੂੰ ਘੇਰ ਰਹੇ ਨੇ, ਸਿੱਧੂ ਜੋੜੇ ਤੇ ਸਵਾਲ ਚੁੱਕੇ ਜਾ ਰਹੇ ਨੇ। ਉੱਥੇ ਹੀ ਸੰਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਨੇ ਵੀ ਸਵਾਲ ਚੁੱਕੇ ਨੇ। ਰੰਧਾਵਾ ਨੇ ਇੱਥੋਂ ਤੱਕ ਕਹਿ ਦਿੱਤਾ ਹੈ ਕਿ Navjot Kaur Sidhu ਦੱਸਣ ਕਿ ਜਦੋਂ Navjot Sidhu ਨੂੰ ਮੰਤਰੀ ਬਣਾਇਆ ਗਿਆ ਸੀਗਾ ਤਾਂ ਉਹਨਾਂ ਕੋਲੋਂ ਕਿੰਨੇ ਪੈਸੇ ਜਿਹੜੇ ਆ ਲਏ ਗਏ ਸੀਗੇ, ਜਦੋਂ ਪੀਪੀਸੀਸੀ ਪ੍ਰਧਾਨ ਬਣਾਇਆ ਗਿਆ ਸੀ ਸਿੱਧੂ ਨੂੰ ਉਦੋਂ ਕਿੰਨੇ ਪੈਸੇ ਲਏ ਗਏ ਸੀਗੇ। ਤਾਂ ਸਿੱਧੇ ਤੌਰ ਤੇ ਸੁਖਜਿੰਦਰ ਰੰਧਾਵਾ ਨੇ ਹੁਣ ਸਿੱਧੂ ਜੋੜੇ ਤੇ ਹਮਲਾ ਕੀਤਾ ਹੈ, ਵੱਡੇ ਸਵਾਲ ਜਿਹੜੇ ਆ ਉਹ ਚੁੱਕੇ ਗਏ ਨੇ। ਹਾਲਾਂਕਿ ਵੜਿੰਗ ਰੰਧਾਵਾ ਬਾਜਵਾ Congress ਨੂੰ ਬਦਨਾਮ ਕਰ ਰਹੀ ਹੈ, ਇਹ ਗੱਲਾਂ ਵੀ ਹੁਣ ਕਿਤੇ ਨਾ ਕਿਤੇ Navjot Kaur Sidhu ਵੱਲੋਂ ਕਹੀਆਂ ਗਈਆਂ ਨੇ। ਇੱਕ ਨਿੱਜੀ ਚੈਨਲ ਅਦਾਰੇ ਨੂੰ ਜਿਹੜਾ ਇੰਟਰਵਿਊ ਦੇ ਦੌਰਾਨ, ਗੱਲਬਾਤ ਦੇ ਦੌਰਾਨ ਉਹਨਾਂ ਨੇ ਇਹ ਗੱਲਾਂ ਕਹੀਆਂ ਨੇ, ਵੱਡੇ ਇਲਜ਼ਾਮ ਲਗਾਏ ਨੇ। ਤੇ ਇਹ ਵੀ ਇਲਜ਼ਾਮ Navjot Kaur Sidhu ਨੇ ਲਗਾਏ ਨੇ ਕਿ ਪੰਜ ਪੰਜ ਕਰੋੜ ਲੈ ਕੇ ਕੌਂਸਲਰਾਂ ਨੂੰ ਟਿਕਟਾਂ ਤੱਕ ਵੰਡੀਆਂ ਗਈਆਂ ਨੇ। ਤਾਂ ਵੱਡੇ ਇਲਜ਼ਾਮ ਜਿਹੜੇ ਨੇ ਉਹਨਾਂ ਵੱਲੋਂ ਲਗਾਏ ਗਏ ਨੇ। ਉਹਨਾਂ ਵੱਲੋਂ ਕਿਹਾ ਗਿਆ ਕਿ ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ ਨੇ ਪੰਜ ਪੰਜ ਕਰੋੜ ਲਏ ਸੀਗੇ ਟਿਕਟਾਂ ਵੰਡਣ ਦੇ ਲਈ, ਪੰਜ ਪੰਜ ਕਰੋੜ ਉਹਨਾਂ ਵੱਲੋਂ ਲਏ ਗਏ ਸੀਗੇ। ਅਜਿਹੇ ਵੱਡੇ ਇਲਜ਼ਾਮ ਜਿਹੜੇ ਨੇ ਉਹਨਾਂ ਵੱਲੋਂ ਲਗਾਏ ਗਏ ਨੇ। ਪਰ ਉੱਥੇ ਹੀ ਸੁਖਜਿੰਦਰ ਸਿੰਘ ਰੰਧਾਵਾ ਨੇ ਮੋਰਚਾ ਖੋਲ੍ਹ ਦਿੱਤਾ ਹੈ Navjot Kaur Sidhu ਦੇ ਖਿਲਾਫ, ਸਿੱਧੂ ਜੋੜੇ ਦੇ ਖਿਲਾਫ। ਉਹਨਾਂ ਕਿਹਾ ਕਿ ਸਾਢੇ ਤਿੰਨ ਸਾਲ ਤਾਂ ਤੁਸੀਂ ਕੁਝ ਨਹੀਂ ਬੋਲੇ, ਤਾਂ ਹੁਣ ਤੁਸੀਂ ਆਹ ਕੰਮ ਸ਼ੁਰੂ ਕਰ ਲਿਆ, ਹੁਣ ਬਿਆਨਬਾਜ਼ੀਆਂ ਸ਼ੁਰੂ ਕਰ ਦਿੱਤੀਆਂ ਨੇ। Navjot Kaur Sidhu ਨੂੰ ਲੈ ਕੇ ਸੁਖਜਿੰਦਰ ਸਿੰਘ ਰੰਧਾਵਾ ਨੇ ਇਹ ਵੀ ਕਿਹਾ ਕਿ ਪੰਜਾਬ Congress ਨੂੰ ਪਾਰਟੀ 'ਚ ਬੈਠੇ ਅਜਿਹੇ ਲੋਕਾਂ ਤੋਂ ਖਤਰਾ ਹੈ, ਅਜਿਹੇ ਲੋਕ ਪਾਰਟੀ ਨੂੰ ਖਰਾਬ ਕਰ ਰਹੇ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਸਿੱਧੂ ਦੇ ਪਿਤਾ ਕਿਆ ਪੈਸੇ ਦੇ ਕੇ ਪੰਜਾਬ ਦੇ ਏਜੀ ਬਣੇ ਸੀ, ਇਹ ਸਵਾਲ ਚੁੱਕੇ ਨੇ ਸੁਖਜਿੰਦਰ ਸਿੰਘ ਰੰਧਾਵਾ ਨੇ। ਇਹ ਵੀ ਕਿਹਾ ਕਿ Navjot Sidhu ਜੋ ਪੀਪੀਸੀਸੀ ਪ੍ਰਧਾਨ ਬਣੇ ਸੀ, ਉਹਨਾਂ ਨੇ ਪ੍ਰਧਾਨ ਬਣਨ ਲੱਗੇ ਕਿੰਨੇ ਪੈਸੇ ਦਿੱਤੇ ਸੀਗੇ। ਇਹ ਗੱਲਾਂ ਜਿਹੜੀਆਂ ਨੇ Congress ਨੂੰ ਖਤਮ ਕਰ ਰਹੀਆਂ ਨੇ, ਖਰਾਬ ਕਰ ਰਹੀਆਂ ਨੇ। ਅਜਿਹੇ ਸਵਾਲ ਜਿਹੜੇ ਆ ਸੁਖਜਿੰਦਰ ਸਿੰਘ ਰੰਧਾਵਾ ਦੇ ਵੱਲੋਂ ਚੁੱਕੇ ਗਏ ਨੇ। ਵੱਡਾ ਹਮਲਾ ਸੁਖਜਿੰਦਰ ਸਿੰਘ ਰੰਧਾਵਾ ਦੇ ਵੱਲੋਂ ਇਸ ਸਾਰੇ ਮਾਮਲੇ ਨੂੰ ਲੈ ਕੇ ਕੀਤਾ ਗਿਆ ਹੈ। ਵੱਡੇ ਸਵਾਲ ਚੁੱਕੇ ਗਏ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਨਵਜੋਤ ਕੌਰ ਸਿੱਧੂ ਦਾ ਬਿਆਨ ਸਾਹਮਣੇ ਆਇਆ ਸੀਗਾ, ਜਿਸ ਤਰੀਕੇ ਦੇ ਨਾਲ ਨਵਜੋਤ ਕੌਰ ਸਿੱਧੂ ਨੇ ਇਹ ਬਿਆਨ ਦਿੱਤਾ ਸੀਗਾ ਕਿ ਪੰਜ ਸੌ ਕਰੋੜ ਤਿਆਰ ਰੱਖਣ ਜੇਕਰ ਕਿਸੇ ਨੇ ਸੀਐਮ ਬਣਨਾ। ਹਾਲਾਂਕਿ ਅੱਜ ਨਵਜੋਤ ਕੌਰ ਸਿੱਧੂ ਵੱਲੋਂ ਇੱਕ ਟਵੀਟ ਵੀ ਕੀਤਾ ਗਿਆ। ਟਵੀਟ ਕਰਕੇ ਨਵਜੋਤ ਕੌਰ ਸਿੱਧੂ ਨੇ ਇਹ ਗੱਲ ਕਹੀ ਹੈ ਕਿ ਮੇਰੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਨਵਜੋਤ ਕੌਰ ਸਿੱਧੂ ਨੇ ਕਿਹਾ ਕਿ ਮੈਂ ਬਿਲਕੁਲ ਵੀ ਇਹ ਨਹੀਂ ਕਿਹਾ ਕਿ ਸਾਡੇ ਕੋਲੋਂ ਪੰਜ ਸੌ ਕਰੋੜ ਮੰਗੇ ਗਏ ਨੇ। ਮੇਰਾ ਤਾਂ ਇਹ ਕਹਿਣਾ ਹੈ ਕਿ ਜੇ ਤੁਸੀਂ ਸੀਐਮ ਬਣਨਾ ਤਾਂ ਪੰਜ ਸੌ ਕਰੋੜ ਰੁਪਇਆ ਤਿਆਰ ਰੱਖਿਆ ਜਾਵੇ। ਹੁਣ ਇਸ ਸਾਰੇ ਮਾਮਲੇ ਨੂੰ ਲੈ ਕੇ ਸਿਆਸੀ ਲੀਡਰ ਬਿਆਨਬਾਜ਼ੀਆਂ ਕਰ ਰਹੇ ਨੇ। ਕਾਂਗਰਸੀ ਕਿਤੇ ਨਾ ਕਿਤੇ ਨਵਜੋਤ ਕੌਰ ਸਿੱਧੂ ਔਰ Navjot Sidhu ਸਿੱਧੂ ਜੋੜੇ ਦੇ ਖਿਲਾਫ ਹੁੰਦੇ ਹੋਏ ਵੀ ਨਜ਼ਰ ਆ ਰਹੇ ਨੇ ਤੇ ਇਹ ਵੀ ਗੱਲ ਕਹਿ ਰਹੇ ਨੇ ਕਿ Congress ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਗੱਲਾਂ Congress ਲਈ ਵੱਡਾ ਨੁਕਸਾਨ ਪੈਦਾ ਕਰ ਸਕਦੀਆਂ ਨੇ। ਤਾਂ ਇਸ ਸਾਰੇ ਮਾਮਲੇ ਨੂੰ ਲੈ ਕੇ ਸੰਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਦਾ ਕੀ ਕੁਝ ਕਹਿਣਾ, ਪਹਿਲਾਂ ਇੱਕ ਵਾਰ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
हमारे पास नहीं है तो हम सीएम किसी पार्टी में नहीं बन सकते।
बहुत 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 बदकिस्मती की बात है कि नवजोत कौर सिद्धू ने ऐसी स्टेटमेंट दी है। है जब वो Congress में आए थे बीजेपी से और उसके बाद उनको मिनिस्टर बनाया गया। वो पहले वो बताएं कि मिनिस्टर बनने के लिए नंबर टू मिनिस्टर बनाया, चीफ मिनिस्टर से जो नेक्स्ट होता है, कितने पैसे दिए। उसके बाद उनको पीसीसी का प्रेसिडेंट बनाया, कितने पैसे दिए। हम सब भी उनके साथ चले, उनके साथ रहे। तो जो चीफ मिनिस्टर होता है वो जब पार्टी प्रेसिडेंट होता है वो पार्टी प्रेसिडेंट के नीचे रहता है। पार्टी जो सुप्रीम है और नेक्स्ट जो है पार्टी में जब बात होती है तो वो चीफ मिनिस्टर आता है। तो वो बताए कि पीसीसी प्रेसिडेंट बनने के लिए नवजोत कौर जी मेरी बहन के कितने पैसे दिए। साढ़े तीन साल पंजाब का कांग्रेसी वर्कर डंडे खा रहा है, उनके तशद्दुद सह रहा है। साढ़े तीन साल आप बोले नहीं। अब जब इलेक्शन ईयर स्टार्ट हो गया तो इन्होंने ये काम स्टार्ट कर दिया। और उस टाइम भी जब इन्होंने कहा, नवजोत कौर सिद्धू ने कहा कि हम प्रियंका जी को हमारा उनके साथ बहुत है, तो मैं पूछना चाहता हूं जब धूरी में जहां नवजोत चीफ मिनिस्टर जो था भगवंत मान, उसकी कंस्टिट्यूएंसी में जब प्रियंका जी गए तो उस टाइम नवजोत सिंह सिद्धू ने डरते हुए या किसी के कहने पर उस स्टेज से क्यों नहीं Congress का प्रचार किया? अगर आप मेरा लीडर बैठा हो तो मैं कहूं मैं नहीं बोलूंगा, तो ये पार्टी इनडिसिप्लिन था। Congress पार्टी को पंजाब में किसी से कोई खतरा नहीं है, जो ऐसे लोग बैठे हैं उनसे ही खतरा है।
तो ਕਿਵੇਂ ਕਿਵੇਂ ਐਕਸ਼ਨ की बात करेंगे कि एक्शन होना चाहिए, संज्ञान लिया जाए?
सर, क्या आप डिसिप्लिनरी एक्शन का डिमांड करेंगे कि उनके अगेंस्ट?
मैंने मैंने तो मैंने तो देखिए, मेरी तो स्टेटमेंट है कि जो भी Congress के अगेंस्ट बात करता है उसमें सुखजिंदर सिंह रंधावा भी क्यों ना हो, इमीडिएटली एक्शन करना चाहिए, डिले नहीं करनी चाहिए किसी।
ਸਰ, ਤੁਸੀਂ ਕਿਵੇਂ ਵੇਖਦੇ ਹੋ ਜਿਹੜਾ ਬਿਆਨ ਦਿੱਤਾ ਹੋਣਾ ਨਵਜੋਤ ਕੌਰ ਸਿੱਧੂ ਕਿ ਸਾਡੇ ਕੋਲੋਂ ਪੰਜ ਸੌ ਕਰੋੜ ਰੁਪਏ ਨਹੀਂ ਹੈਗੇ ਨੇ, ਇਸ ਕਰਕੇ ਅਸੀਂ
ਨਾਲ ਹੀ ਉਹਨਾਂ ਨੇ ਸੁਣੋ, ਉਹਨਾਂ ਕਿਹਾ ਕਿ ਸਾਡੇ ਕੋਲ ਪੈਸੇ ਬਹੁਤ ਨੇ, ਅਸੀਂ ਬਹੁਤ ਵਧੀਆ ਕਮਾਈ ਕਰ ਰਹੇ ਹਾਂ। ਤੇ ਇਹ ਤੇ ਮੇਰੇ ਵਰਗਾ ਕਹੇ ਕਿ ਮੇਰੇ ਕੋਲ ਪੰਜ ਸੌ ਕਰੋੜ ਨਹੀਂ ਹੈਗਾ। ਪਰ ਇੱਕ ਮੈਂ ਚੀਜ਼ ਕਹਿਣੀ ਚਾਹੁੰਦਾ ਕਿ Congress ਦੇ ਵਿੱਚ ਕਦੀ ਵੀ ਪੈਸੇ ਨਹੀਂ ਗਏ।
ਮੈਂ ਇਹਨੂੰ ਪੁੱਛਣਾ ਚਾਹੁੰਦਾ ਕਿ ਤੁਹਾਡੇ ਪਿਤਾ ਜੀ ਨੂੰ, ਤੁਹਾਡੇ ਫਾਦਰ ਨੂੰ, ਸਿੱਧੂ ਸਾਹਿਬ ਦੇ ਫਾਦਰ ਐਮਐਲਸੀ ਬਣੇ ਸੀ, ਪੰਜਾਬ ਦੇ ਐਡਵੋਕੇਟ ਜਨਰਲ ਬਣੇ ਸੀ, ਉਦੋਂ ਪੈਸੇ ਦੇ ਕੇ ਬਣੇ ਸੀ? ਤੋ ਇਹ ਜਿਹੜੀਆਂ Congress ਨੂੰ ਖਤਮ ਕਰਨ ਵਾਲੀਆਂ ਗੱਲਾਂ ਜਾਂ Congress ਨੂੰ ਨੁਕਸਾਨ ਪਹੁੰਚਾਉਣ ਵਾਲੀਆਂ ਗੱਲਾਂ ਤੇ ਰਾਹੁਲ ਗਾਂਧੀ ਦੀ ਜਿਹੜੀ ਦੇਸ਼ ਭਗਤੀ ਦੇ ਉੱਤੇ ਜਾਂ ਓਨੈਸਟੀ ਦੇ ਉੱਤੇ, ਸਾਡੀ ਇੰਟੈਗ੍ਰਿਟੀ ਦੇ ਉੱਤੇ ਜਿਹੜੇ ਇਹੋ ਜਿਹੇ ਲੀਡਰ ਉਂਗਲ ਉਠਾਉਂਦੇ ਨੇ, ਪਾਰਟੀ ਦਾ ਨੁਕਸਾਨ ਹੁੰਦਾ।
ਐਕਸ਼ਨ ਹੋਣਾ ਚਾਹੀਦਾ ਉਹਨਾਂ ਤੇ।
ਮੇਰੀ ਐਕਸ਼ਨ ਤੇ ਯਾਰ ਹਾਈ ਕਮਾਂਡ ਨੂੰ ਮੇਰੇ ਖਿਆਲ ਮੇਰੇ ਕਹਿਣ ਤੋਂ ਪਹਿਲਾਂ ਹੀ ਲੈ ਲੈਣਾ ਚਾਹੀਦਾ।
ਤਾਂ ਇਹ ਤੁਸੀਂ ਸੁਣਿਆ ਕਿਸ ਤਰੀਕੇ ਦੇ ਨਾਲ ਸੁਖਜਿੰਦਰ ਸਿੰਘ ਰੰਧਾਵਾ ਦੇ ਵੱਲੋਂ ਵੱਡੇ ਇਲਜ਼ਾਮ ਲਗਾਏ ਗਏ ਨੇ। ਉਹਨਾਂ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਇਹ ਜੋ ਵੀ ਬਿਆਨਬਾਜ਼ੀਆਂ ਨੇ, ਇਹ Congress ਨੂੰ ਖਤਮ ਕਰਨ ਦੇ ਲਈ ਕੀਤੀਆਂ ਜਾ ਰਹੀਆਂ ਨੇ। ਨਵਜੋਤ ਕੌਰ ਸਿੱਧੂ ਨੂੰ ਸੁਖਜਿੰਦਰ ਸਿੰਘ ਰੰਧਾਵਾ ਨੇ ਸਾਫ਼ ਤੌਰ ਤੇ ਪੁੱਛਿਆ ਕਿ ਜਦੋਂ ਸਿੱਧੂ ਨੂੰ ਪੀਪੀਸੀਸੀ ਦਾ ਪ੍ਰਧਾਨ ਲਗਾਇਆ ਗਿਆ ਸੀਗਾ ਤਾਂ ਕਿਆ ਉਹਨਾਂ ਕੋਲੋਂ ਪੈਸੇ ਲਏ ਗਏ ਸੀਗੇ? ਤੁਸੀਂ ਹੁਣ ਵੱਡੇ ਇਲਜ਼ਾਮ ਜਿਹੜੇ ਆ ਉਹ ਲਗਾ ਰਹੇ ਹੋ, ਪਰ ਤੁਸੀਂ ਆਪਣੇ ਆਪ ਬਾਰੇ ਵੀ ਸੋਚੋ ਕਿ ਤੁਸੀਂ ਵੀ ਪਾਰਟੀ ਦੇ ਵਿੱਚ ਰਹੇ ਹੋ, Navjot Sidhu ਪਾਰਟੀ ਦੇ ਵਿੱਚ ਰਹੇ ਨੇ, ਤਾਂ ਕਿੰਨੇ ਪੈਸੇ ਜਿਹੜੇ ਨੇ ਉਹ ਲਏ ਗਏ ਨੇ, ਤੁਸੀਂ ਸਾਹਮਣੇ ਆ ਕੇ ਮੀਡੀਆ ਨੂੰ ਇਹ ਵੀ ਦੱਸੋ। ਇਸੇ ਸਾਰੇ ਮਾਮਲੇ ਨੂੰ ਲੈ ਕੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਸੀਨੀਅਰ ਪੱਤਰਕਾਰ ਬਿੰਦਰਪਾਲ ਜੀ ਮੌਜੂਦ ਨੇ। ਬਿੰਦਰਪਾਲ ਜੀ, ਵੱਡੀ ਗੱਲਬਾਤ ਅੱਜ ਕਰਾਂਗੇ ਇਸ ਸਾਰੇ ਮਸਲੇ ਨੂੰ ਲੈ ਕੇ, ਕਿਉਂਕਿ ਬੀਤੇ ਦੋ ਤਿੰਨ ਦਿਨ ਪਹਿਲਾਂ ਜਿਸ ਤਰੀਕੇ ਦੇ ਨਾਲ ਚੰਡੀਗੜ੍ਹ ਦੇ ਵਿੱਚ ਨਵਜੋਤ ਕੌਰ ਸਿੱਧੂ ਦਾ ਬਿਆਨ ਆਉਂਦਾ ਹੈ ਪੰਜ ਸੌ ਕਰੋੜ ਨੂੰ ਲੈ ਕੇ ਕਿ ਜੇਕਰ ਸੀਐਮ ਬਣਨਾ ਤਾਂ ਪੰਜ ਸੌ ਕਰੋੜ ਦੇਣਾ ਪਵੇਗਾ। ਹਾਲਾਂਕਿ ਅੱਜ ਟਵੀਟ ਵੀ ਕੀਤਾ ਗਿਆ ਨਵਜੋਤ ਕੌਰ ਸਿੱਧੂ ਦੇ ਵੱਲੋਂ, ਇਹ ਗੱਲ ਕਹੀ ਗਈ ਹੈ ਕਿ ਮੇਰੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਹੈ। ਮੈਂ ਇਹ ਨਹੀਂ ਕਿਹਾ ਕਿ ਸਾਡੇ ਕੋਲੋਂ ਪੰਜ ਸੌ ਕਰੋੜ ਲਏ ਗਏ, ਮੈਂ ਇਹ ਕਿਹਾ ਕਿ ਜੇਕਰ ਬਣਨਾ ਹੈ ਤਾਂ ਪੰਜ ਸੌ ਕਰੋੜ ਤਿਆਰ ਰੱਖੋ। ਸਭ ਤੋਂ ਪਹਿਲਾਂ ਤੁਸੀਂ ਦੱਸੋ, ਤੁਸੀਂ ਇਸ ਬਿਆਨ ਨੂੰ ਕਿਸ ਨਜ਼ਰੀਏ ਦੇ ਨਾਲ ਦੇਖਦੇ ਹੋ?
ਆ ਜੀ ਸਾਹਿਲ, ਜਿਵੇਂ ਇਹ ਬਿਆਨ ਨਵਜੋਤ ਕੌਰ ਸਿੱਧੂ ਵੱਲੋਂ ਦਿੱਤਾ ਗਿਆ ਹੈ, ਇਹ ਆਪਣੇ ਆਪ ਦੇ ਵਿੱਚ ਵੱਡਾ ਬਿਆਨ ਹੈ ਤੇ ਇਸ ਦੇ ਨਾਲ ਲਾਜ਼ਮੀ ਤੌਰ ਦੇ ਉੱਤੇ ਸਿਆਸਤ ਤਾਂ ਗਰਮਾਉਣੀ ਸੀ, ਜੋ ਕਿ ਹੁਣ ਗਰਮਾਈ ਹੋਈ ਹੈ।
ਹੂੰ
ਤੇ ਪੰਜਾਬ ਦੇ ਵਿੱਚ ਜਿਹੜੀਆਂ ਵੀ ਸਿਆਸੀ ਧਿਰਾਂ ਨੇ, ਖਾਸ ਕਰਕੇ Congress ਦੇ ਵਿੱਚ ਤਾਂ ਹੁਣ ਅੰਦਰੂਨੀ ਜੋ ਖਾਨਾ ਜੰਗੀ ਆ ਉਸ ਵਰਗਾ ਹੀ ਮਾਹੌਲ ਵਿਖਾਈ ਦੇ ਰਿਹਾ, ਕਿਉਂਕਿ Navjot Sidhu ਦੀ ਪਹਿਲਾਂ ਵੀ Congress ਦੇ ਵਿੱਚ ਬਹੁਤੀ ਚੰਗੀ ਬਣੀ ਨਹੀਂ ਹੈ, ਇਸ ਕਰਕੇ ਉਹ Congress ਤੋਂ ਅਲੱਗ-ਥਲੱਗ ਕਾਫੀ ਸਮੇਂ ਤੋਂ ਵਿਖਾਈ ਦੇ ਰਹੇ ਨੇ।
ਹੂੰ
ਸਿਆਸਤ ਦੇ ਵਿੱਚ ਵੀ ਉਹ ਇੱਕ ਤਰ੍ਹਾਂ ਦੇ ਨਾਲ ਉਹ ਸਾਇਲੈਂਟ ਹੀ ਨੇ, ਕਾਫੀ ਸਮੇਂ ਤੋਂ ਬੋਲ ਨਹੀਂ ਰਹੇ।
ਬਿਲਕੁਲ।
ਲੇਕਿਨ ਹੁਣ ਨਵਜੋਤ ਕੌਰ ਸਿੱਧੂ ਜਿਉਂ ਹੀ ਚੰਡੀਗੜ੍ਹ ਦੇ ਵਿੱਚ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਦੇ ਨਾਲ ਮੁਲਾਕਾਤ ਕਰਨ ਦੇ ਲਈ ਆਉਂਦੇ ਨੇ ਤੇ ਜੋ ਗਵਰਨਰ ਹਾਊਸ ਤੋਂ ਬਾਹਰ ਨਿਕਲ ਕੇ ਉਹਨਾਂ ਵੱਲੋਂ ਜੋ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ ਹੈ, ਤਾਂ ਇੱਕ ਵੱਡਾ ਬਿਆਨ ਹੈ ਜੋ ਸਨਸਨੀਖੇਜ਼ ਬਿਆਨ ਹੈ, ਜੋ ਪੰਜ ਸੌ ਕਰੋੜ ਰੁਪਏ ਵਾਲਾ ਜੋ ਅੱਜ ਕੱਲ੍ਹ ਮੀਡੀਆ ਦੀਆਂ ਸੁਰਖੀਆਂ ਦੇ ਵਿੱਚ ਬਣਿਆ ਹੋਇਆ ਹੈ, ਉਹ ਉਹਨਾਂ ਨੇ ਦੇ ਦਿੱਤਾ।
ਹੂੰ ਹੂੰ
ਤੇ ਇਹਦੇ ਨਾਲ ਜੋ ਸਾਰੀਆਂ ਸਿਆਸੀ ਧਿਰਾਂ ਨੇ ਉਹ ਸਵਾਲ ਕਰ ਰਹੀਆਂ ਨੇ ਕਿ ਇਹ ਜੋ ਬਿਆਨ ਹੈ ਉਹ ਆਖਰ ਕਿਉਂ ਦਿੱਤਾ ਗਿਆ, ਇਸ ਦੀ ਕੀ ਲੋੜ ਸੀ? ਤਾਂ ਜੇ ਜੇ ਇਹ ਬਿਆਨ ਦੇ ਵਿੱਚ ਕੋਈ ਸੱਚਾਈ ਵੀ ਹੈ, ਜੇ ਪੰਜ ਸੌ ਕਰੋੜ ਰੁਪਇਆ ਸੀਐਮ ਦੀ ਕੁਰਸੀ ਹਾਸਲ ਕਰਨ ਦੇ ਲਈ ਦਿੱਤਾ ਜਾਂਦਾ ਹੈ ਜਾਂ ਦਿੱਤਾ ਜਾਂਦਾ ਰਿਹਾ ਹੈ, ਤਾਂ ਇਸ ਦਾ ਕੋਈ ਸਬੂਤ ਦਿੱਤਾ ਜਾਵੇ। ਤੇ ਖਾਸ ਕਰਕੇ ਸਿੱਧੂ ਜੋੜੇ ਦੇ ਉੱਤੇ ਵੀ ਸਵਾਲ ਸਿਆਸੀ ਧਿਰਾਂ ਉਠਾ ਰਹੀਆਂ ਨੇ ਕਿ ਜੇ ਇਹ ਸੱਚਾਈ ਹੈ ਕਿ ਪੈਸੇ ਦੇਣੇ ਪੈਂਦੇ ਨੇ, ਤਾਂ Navjot Sidhu ਵੀ Congress ਦੇ ਜੋ ਸੂਬਾ ਪ੍ਰਧਾਨ ਰਹੇ ਨੇ, ਤਾਂ ਉਹਨਾਂ ਨੇ ਕਿੰਨੇ ਪੈਸੇ ਦਿੱਤੇ ਸੀ ਤੇ ਜੇ ਗੱਲ ਸੁਖਜਿੰਦਰ ਸਿੰਘ ਰੰਧਾਵਾ ਦੀ ਕਰੀਏ ਤਾਂ ਉਹਨਾਂ ਨੇ ਵੀ ਇਹ ਸਵਾਲ ਚੁੱਕਿਆ ਕਿ Navjot Sidhu ਦੇ ਜੋ ਪਿਤਾ ਸੀ ਉਹ ਆਪਣੇ ਸਮੇਂ ਦੇ ਵਿੱਚ ਐਡਵੋਕੇਟ ਜਨਰਲ ਰਹੇ ਨੇ, ਤਾਂ ਉਹਨਾਂ ਨੇ ਉਸ ਅਹੁਦੇ ਦੇ ਲਈ ਕਿੰਨੇ ਪੈਸੇ ਦਿੱਤੇ ਸੀ, ਤੇ ਹੁਣ ਜੋ ਇਲਜ਼ਾਮ ਤਰਾਸ਼ੀ ਹੈ ਉਹ ਸਿੱਧੂ ਜੋੜੇ ਦੇ ਉੱਪਰ ਵੀ ਹੋਣੀ ਸ਼ੁਰੂ ਹੋ ਗਈ ਹੈ ਤੇ ਸਿਆਸਤ ਵੀ ਗਰਮਾ ਗਈ ਹੈ।
ਹੂੰ ਹੂੰ
ਤੇ ਖਾਸ ਕਰਕੇ ਭਾਜਪਾ ਵੱਲੋਂ ਵੀ ਜੋ ਇਲਜ਼ਾਮ ਲਗਾਇਆ ਗਿਆ ਸੀ Congress ਪਾਰਟੀ ਦੇ ਉੱਤੇ ਭ੍ਰਿਸ਼ਟਾਚਾਰ ਦਾ, ਉਹ ਵੀ ਇੱਕ ਆਪਣੇ ਆਪ ਦੇ ਵਿੱਚ ਅਹਿਮ ਹੈ।
ਜੀ ਹੂੰ
ਤੇ ਜੋ ਹੁਣ ਸਾਬਕਾ ਜੋ ਮੰਤਰੀ Navjot ਕੌਰ ਸਿੱਧੂ ਦੇ ਜੋ ਦਾਅਵੇ ਨੇ ਸਾਬਕਾ ਸੰਸਦੀ ਮੰਤਰੀ ਦੇ, ਉਹਨਾਂ ਦੇ ਬਿਆਨ ਤੋਂ ਬਾਅਦ ਜੋ ਇੱਕ ਸਿਆਸਤ ਹੈ ਉਹ ਗਰਮਾਈ ਹੋਈ ਹੈ ਤੇ ਸਿੱਧੂ ਜੋੜੇ ਦੇ ਉੱਤੇ ਜੋ ਸਵਾਲ ਨੇ ਉਹ ਲਗਾਤਾਰ ਉੱਠ ਰਹੇ ਨੇ।
ਬਿਲਕੁਲ ਵਿੰਦਰਪਾਲ ਜੀ, ਸਵਾਲਾਂ ਦੀ ਗੱਲ ਕਰੂੰਗਾ ਕਿਉਂਕਿ ਜਿਸ ਤਰੀਕੇ ਦੇ ਨਾਲ ਹੁਣ ਸੁਖਜਿੰਦਰ ਸਿੰਘ ਰੰਧਾਵਾ ਹੋਣਾ ਦੇ ਵੱਲੋਂ ਮੋਰਚਾ ਖੋਲ ਦਿੱਤਾ ਗਿਆ ਹੈ ਸਿੱਧੂ ਜੋੜੇ ਦੇ ਖਿਲਾਫ, ਇਹ ਗੱਲ ਕਹੀ ਗਈ ਹੈ ਕਿ ਤੁਸੀਂ Congress ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, Congress ਦੇ ਅੰਦਰ ਅਜਿਹੇ ਜੋ ਲੋਕ ਨੇ ਉਹ Congress ਨੂੰ ਨੁਕਸਾਨ ਪਹੁੰਚਾ ਰਹੇ ਨੇ।
ਤੇ
ਇੱਥੇ ਤੱਕ ਕਿ ਉਹਨਾਂ ਵੱਲੋਂ ਇਹ ਵੀ ਸਵਾਲ ਚੁੱਕੇ ਗਏ ਨੇ ਕਿ ਜਦੋਂ ਸਿੱਧੂ ਮੰਤਰੀ ਬਣੇ ਜਾਂ ਫਿਰ ਪੀਪੀਸੀਸੀ ਪ੍ਰਧਾਨ ਬਣੇ ਉਸ ਸਮੇਂ ਕਿੰਨੇ ਪੈਸੇ ਦਿੱਤੇ ਗਏ, ਅਜਿਹੇ ਸਵਾਲ ਵੀ ਚੁੱਕੇ ਗਏ ਨੇ।
ਹੂੰ
ਔਰ ਸਵਾਲ ਚੁੱਕਣਾ ਲਾਜ਼ਮੀ ਵੀ ਹੈ ਕਿਉਂਕਿ ਜੇਕਰ ਤੁਸੀਂ ਆਪਣੀ ਹੀ ਪਾਰਟੀ ਦੇ ਖਿਲਾਫ ਮੋਰਚਾ ਖੋਲ ਰਹੇ ਹੋ ਕਿ ਕੁਝ ਬਣਨ ਦੇ ਲਈ ਪੈਸੇ ਜਿਹੜੇ ਨੇ ਦੇਣੇ ਪੈਂਦੇ ਨੇ, ਪੰਜ ਪੰਜ ਸੌ ਕਰੋੜ ਦੇਣਾ ਪੈਂਦਾ, ਤਾਂ ਫਿਰ ਸਵਾਲ ਮੰਤਰੀ ਵੀ ਤੁਹਾਨੂੰ ਪੁੱਛ ਸਕਦੇ ਨੇ ਕਿ ਤੁਸੀਂ ਵੀ ਵੱਡੇ ਅਹੁਦਿਆਂ ਤੇ ਰਹੇ ਹੋ, ਤੁਸੀਂ ਕਿੰਨੇ ਪੈਸੇ ਦਿੱਤੇ ਨੇ।
ਜੀ ਬਿਲਕੁਲ, ਇਹ ਇਹ ਤਾਂ ਲਾਜ਼ਮੀ ਤੌਰ ਤੇ ਹੁੰਦਾ ਹੀ ਹੈ ਕਿ ਜੇ ਤੁਸੀਂ ਇੱਕ ਉਂਗਲੀ ਕਿਸੇ ਵੱਲ ਕਰੋਗੇ ਨਾ ਤਾਂ ਬਾਕੀ ਦੀਆਂ ਜੋ ਚਾਰ ਉਂਗਲੀਆਂ ਨੇ ਉਹ ਤੁਹਾਡੇ ਵੱਲ ਵੀ ਉੱਠਦੀਆਂ ਨੇ।
ਹੂੰ
ਤਾਂ ਲਾਜ਼ਮੀ ਤੌਰ ਤੇ ਤਾਂ ਹੋਣਾ ਹੀ ਸੀ, ਕਿਉਂਕਿ ਸਿਆਸਤ ਦੇ ਵਿੱਚ ਸਾਰੇ ਜੋ ਹੁੰਦੇ ਨੇ ਬੰਦੇ ਉਹ ਆਮੋ ਸਾਹਮਣੇ ਹੁੰਦੇ ਨੇ।
ਬਿਲਕੁਲ ਹੂੰ
ਜੇ ਤੁਸੀਂ ਦੂਸਰਿਆਂ ਦੇ ਉੱਤੇ ਸਵਾਲ ਖੜੇ ਕਰ ਰਹੇ ਹੋ ਤਾਂ ਸਵਾਲ ਤੁਹਾਡੇ ਤੇ ਵੀ ਲਾਜ਼ਮੀ ਤੌਰ ਤੇ ਖੜੇ ਹੋਣਗੇ, ਜੋ ਕਿ ਹੁਣ ਖੜੇ ਹੋ ਵੀ ਰਹੇ ਨੇ ਤੇ ਯਕੀਨੀ ਤੌਰ ਦੇ ਉੱਤੇ ਇਹ ਹੋਣੇ ਵੀ ਚਾਹੀਦੇ ਨੇ, ਕਿਉਂਕਿ ਤੁਸੀਂ ਇੱਕ ਪੱਖ ਰੱਖਿਆ ਆਪਣਾ ਕਿ ਪੈਸੇ ਦੇਣੇ ਪੈਂਦੇ ਨੇ, ਤਾਂ ਲਾਜ਼ਮੀ ਤੌਰ ਤੇ ਤੁਹਾਨੂੰ ਇਹ ਸਪਸ਼ਟੀਕਰਨ ਦੇਣਾ ਪਏਗਾ ਕਿ ਪੈਸੇ ਜੇ ਇਹ ਸਾਰਾ ਜੇ ਇਹ ਰਿਵਾਜ ਚੱਲ ਰਿਹਾ ਹੈ ਕਿਸ ਪਾਰਟੀ ਦੇ ਅੰਦਰ ਚੱਲ ਰਿਹਾ ਹੈ, ਤਾਂ ਜੇ ਚੱਲ ਵੀ ਰਿਹਾ ਹੈ ਤਾਂ ਇਸ ਦੇ ਵਿੱਚ ਕੋਈ ਸੱਚਾਈ ਵੀ ਹੈ ਤਾਂ ਤੁਸੀਂ ਇਸ ਦਾ ਸਬੂਤ ਵੀ ਸਾਹਮਣੇ ਲੈ ਕੇ ਆਓ ਕਿ ਕਿੰਨੇ ਸੀਐਮ ਬਣਨ ਦੇ ਲਈ ਕਿੰਨੇ ਪੈਸੇ ਕਿਹੜੀ ਪਾਰਟੀ ਨੂੰ ਦਿੱਤੇ ਨੇ।
ਬਿਲਕੁਲ ਹੂੰ ਹੂੰ ਹੂੰ
ਤੇ ਹੁਣ ਜੇ ਗੱਲ ਕਰੀ ਜਾਵੇ Navjot Sidhu ਦੀ, Navjot ਕੌਰ ਸਿੱਧੂ ਦੀ ਜਾਂ ਨਵਜੋਤ ਸਿੰਘ ਸਿੱਧੂ ਦੀ, ਤਾਂ ਇਹ ਸਿੱਧੂ ਜੋੜਾ ਕਾਫੀ ਸਮੇਂ ਤੋਂ ਸਿਆਸਤ ਦੇ ਵਿੱਚ ਉਸ ਤਰ੍ਹਾਂ ਸਰਗਰਮ ਨਹੀਂ ਸੀ, ਲੇਕਿਨ ਜੋ ਹੁਣ ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਇੱਕ ਸਾਲ ਤੋਂ ਵੀ ਘੱਟ ਸਮਾਂ ਜਿਵੇਂ ਰਹਿ ਗਿਆ ਹੈ, ਤਾਂ ਇਸ ਦੇ ਵਿੱਚ ਹੁਣ ਇੱਕਦਮ ਆ ਕੇ ਤੁਸੀਂ ਐਂਟਰੀ ਮਾਰੀ ਹੈ, ਤਾਂ ਉਹ ਵੀ ਇਸ ਤਰੀਕੇ ਦੇ ਨਾਲ ਕਿ ਤੁਸੀਂ ਇਲਜ਼ਾਮ ਤਰਾਸ਼ੀ ਕੀਤੀ ਹੈ ਕਿ ਪੰਜ ਸੌ ਕਰੋੜ ਰੁਪਇਆ ਮੁੱਖ ਮੰਤਰੀ ਦੀ ਕੁਰਸੀ ਹਾਸਲ ਕਰਨ ਦੇ ਲਈ ਦੇਣਾ ਪੈਂਦਾ।
ਹੂੰ ਹੂੰ
ਤਾਂ ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ ਤੇ ਸਿਆਸੀ ਧਿਰਾਂ ਵੀ ਇਹ ਸਵਾਲ ਪੁੱਛ ਰਹੀਆਂ ਨੇ, ਖਾਸ ਕਰਕੇ ਆਮ ਆਦਮੀ ਪਾਰਟੀ ਵੱਲੋਂ ਵੀ ਇਹ ਸਵਾਲ ਸਿੱਧੂ ਜੋੜੇ ਨੂੰ ਪੁੱਛਿਆ ਗਿਆ ਕਿ ਉਹਨਾਂ ਵੱਲੋਂ ਕਿੰਨੇ ਪੈਸੇ ਆਪਣੇ ਅਹੁਦੇ ਹਾਸਲ ਕਰਨ ਦੇ ਲਈ ਦਿੱਤੇ ਗਏ ਸੀ।
ਹੂੰ ਜੀ
ਤਾਂ ਜੇ ਇਸ ਦੇ ਵਿੱਚ ਸੱਚਾਈ ਹੈ ਤਾਂ ਸਿੱਧੂ ਜੋੜੇ ਨੂੰ ਇਸ ਦਾ ਸਪਸ਼ਟੀਕਰਨ ਜ਼ਰੂਰ ਦੇਣਾ ਚਾਹੀਦਾ ਤੇ ਇਸ ਦੇ ਸਬੂਤ ਵੀ ਪੇਸ਼ ਕਰਨੇ ਚਾਹੀਦੇ ਨੇ।
ਜੀ
ਜੀ
ਜੀ ਬਿੰਦਰਪਾਲ ਜੀ, ਇਸੇ ਸਭ ਦੇ ਵਿਚਾਲੇ ਇੱਕ ਬਿਆਨ ਜੋ ਕਾਫੀ ਮਾਇਨੇ ਰੱਖਦਾ ਹੈ ਕੁਲਬੀਰ ਜੀਰੇ ਦਾ, ਉਹਨਾਂ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਸਿੱਧੂ ਜੋੜਾ ਜੋ ਹੈ ਭਾਜਪਾ ਦੇ ਸਲੀਪਰ ਸੈੱਲ ਵਜੋਂ ਕੰਮ ਕਰ ਰਿਹਾ ਹੈ, ਅਮਿਤ ਸ਼ਾਹ ਦੇ ਕਹਿਣ ਤੇ ਜਿਹੜਾ ਕੰਮ ਕਰ ਰਿਹਾ, ਅਜਿਹੇ ਬਿਆਨ ਦਿੱਤੇ ਗਏ ਨੇ। ਤੁਸੀਂ ਇਸ ਬਿਆਨ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਕਿਉਂਕਿ ਕੁਲਬੀਰ ਜੀਰਾ ਜਿਹੜੇ ਨੇ ਉਹ ਕਾਂਗਰਸੀ ਨੇ ਔਰ ਕਾਂਗਰਸੀ ਹੀ ਜਦੋਂ ਕਾਂਗਰਸੀ ਦੇ ਖਿਲਾਫ ਅਜਿਹੇ ਬਿਆਨ ਦੇ ਦਿੰਦਾ ਤਾਂ ਕਿਤੇ ਨਾ ਕਿਤੇ ਸਿਆਸਤ ਦੇ ਵਿੱਚ ਵੱਡੀ ਹਲਚਲ ਫਿਰ ਨਜ਼ਰ ਆਉਂਦੀ ਹੈ, ਕੋਈ ਵੱਡਾ ਫੇਰਬਦਲ ਕਈ ਵਾਰ ਵੇਖਣ ਨੂੰ ਮਿਲ ਜਾਂਦਾ ਹੈ।
ਜੀ ਬਿਲਕੁਲ, ਜਿਸ ਤਰ੍ਹਾਂ ਜੋ ਕੁਲਬੀਰ ਜੀਰਾ ਹੋਰਾਂ ਦਾ ਬਿਆਨ ਆਇਆ ਹੈ ਉਹ ਆਪਣੇ ਆਪ ਦੇ ਵਿੱਚ ਮਾਇਨੇ ਰੱਖਦਾ, ਲੇਕਿਨ ਜੇ ਗੱਲ ਕੀਤੀ ਜਾਵੇ ਨਵਜੋਤ ਸਿੰਘ ਸਿੱਧੂ ਦੀ ਤਾਂ ਉਹ ਭਾਜਪਾ ਦੇ ਵਿੱਚ ਵੀ ਰਹੇ ਨੇ, ਉਹਨਾਂ ਦੀ ਨੇੜਤਾ ਭਾਜਪਾ ਦੇ ਜੋ ਸੀਨੀਅਰ ਲੀਡਰਸ਼ਿਪ ਹੈ ਉਹਨਾਂ ਦੇ ਨਾਲ ਵੀ ਕਾਫੀ ਰਹੀ ਹੈ ਤੇ ਉਹ ਸੰਸਦ ਮੈਂਬਰ ਵੀ ਰਹੇ ਨੇ ਤੇ ਉਹਨਾਂ ਵੱਲੋਂ ਲੰਬਾ ਸਮਾਂ ਜਿਹੜਾ ਭਾਜਪਾ ਦੇ ਨਾਲ ਰਿਸ਼ਤਾ ਇੱਕ ਰੱਖਿਆ ਗਿਆ, ਹਾਲਾਂਕਿ ਤੋੜ ਵਿਛੋੜਾ ਕਰਕੇ ਉਹ ਫਿਰ ਇੱਕ Congress ਦੇ ਵਿੱਚ ਸ਼ਾਮਲ ਹੋ ਗਏ ਨੇ ਤੇ Congress ਦੇ ਵਿੱਚ ਵੀ ਉਹਨਾਂ ਦੀ ਜੋ ਇੱਕ ਇਮੇਜ ਹੈ ਉਹ ਬਹੁਤ ਹੀ ਚੰਗੀ ਨਹੀਂ ਰਹੀ।
ਹੂੰ ਹੂੰ ਹੂੰ
ਤੇ ਹੁਣ ਜੇ ਕੁਲਬੀਰ ਜੀਰਾ ਹੋਰੀ ਇਹ ਬਿਆਨ ਦੇ ਰਹੇ ਨੇ ਤਾਂ ਇਹ ਉਸੇ ਦਾ ਨਤੀਜਾ ਹੈ ਕਿ ਜੇ ਨਵਜੋਤ ਸਿੰਘ ਸਿੱਧੂ Congress ਦੇ ਵਿੱਚ ਰਹਿ ਕੇ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰ ਰਹੇ ਨੇ ਜਾਂ ਬੀਬਾ Navjot ਕੌਰ ਸਿੱਧੂ ਇਸ ਤਰ੍ਹਾਂ ਦੇ ਬਿਆਨ ਦੇ ਰਹੇ ਨੇ ਤਾਂ ਇੱਕ ਜੋ ਇੱਕ ਜੋ ਕਲੇਸ਼ ਹੈ ਪੰਜਾਬ Congress ਦਾ ਇੱਕ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ ਹੈ, ਉਹ ਤਾਂ ਚੱਲਦਾ ਹੀ ਆ ਰਿਹਾ ਹੈ, ਉਹਦੇ ਲੜੀ ਦੇ ਵਿੱਚ ਇਹ Navjot ਕੌਰ ਸਿੱਧੂ ਦਾ ਜੋ ਬਿਆਨ ਹੈ ਉਹ ਜੋ ਅੰਦਰੂਨੀ ਕਲੇਸ਼ ਨੂੰ ਹੋਰ ਵੀ ਵਧਾਉਂਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਪਾਰਟੀ ਦੇ ਅੰਦਰ ਰਹਿ ਕੇ ਤੁਸੀਂ ਇਸ ਤਰ੍ਹਾਂ ਦੇ ਬਿਆਨ ਦਿੰਦੇ ਹੋ ਤਾਂ ਪਾਰਟੀ ਦੇ ਅੰਦਰੋਂ ਵੀ ਸਵਾਲ ਤੁਹਾਡੇ ਤੇ ਖੜੇ ਹੋਣਗੇ।
ਹੂੰ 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 ਹਾਂ ਬਿੰਦਰਪਾਲ ਜੀ, ਬਿੰਦਰਪਾਲ ਜੀ ਮੈਂ ਜੀ ਬਿੰਦਰਪਾਲ ਜੀ, ਇਸੇ ਸਭ ਵਿਚਾਲੇ ਮੈਂ ਵੀ ਜ਼ਰੂਰ ਦੱਸਣਾ ਚਾਹੂੰਗਾ ਕਿ ਕੁਲਬੀਰ ਜੀਰਾ ਨੇ ਇਹ ਤਾਂ ਕਹਿ ਦਿੱਤਾ ਹੈ ਕਿ ਇਸ ਜੋੜੇ ਨੂੰ ਪਾਰਟੀ ਵਿੱਚੋਂ ਬਾਹਰ ਕਰ ਦੇਣਾ ਚਾਹੀਦਾ।
ਜੀ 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 ਹਾਂ, ਬਿਲਕੁਲ
ਕਿਵੇਂ ਦੇਖਦੇ ਹੋ ਇਸ ਗੱਲ ਨੂੰ? ਕਿਉਂਕਿ ਪਾਰਟੀ ਵਿੱਚੋਂ ਬਾਹਰ ਕਰਨ ਦੀ ਮੰਗ ਵੀ ਕਿਤੇ ਨਾ ਕਿਤੇ ਅੰਦਰੂਨੀ ਪਾਰਟੀ ਦੇ ਨੇਤਾਵਾਂ ਵੱਲੋਂ ਚੁੱਕੀ ਜਾ ਰਹੀ ਹੈ।
ਬਿਲਕੁਲ, ਇਹ ਇਹ ਹੁੰਦਾ ਨਹੀਂ ਹੈ। ਜੇ ਗੱਲ ਪੰਜਾਬ ਵਿਧਾਨ ਸਭਾ ਦੀਆਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੀ ਗੱਲ ਕੀਤੀ ਜਾਵੇ ਤਾਂ ਉਸ ਵੇਲੇ ਵੀ ਨਵਜੋਤ ਸਿੰਘ ਸਿੱਧੂ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਕਰਦੇ ਸੀ ਜਾਂ ਉਹਨਾਂ ਵੱਲੋਂ ਲਗਾਤਾਰ ਟਵੀਟ ਕੀਤੇ ਜਾਂਦੇ ਸੀ ਤਾਂ Congress ਦੇ ਹੀ ਕੁਝ ਸੀਨੀਅਰ ਆਗੂ ਇਹ ਕਹਿੰਦੇ ਸੀ ਕਿ ਆਮ ਆਦਮੀ ਪਾਰਟੀ ਉਸ ਵੇਲੇ ਚੜ੍ਹਤ ਦੇ ਵਿੱਚ ਸੀ ਤੇ ਹੋਰ ਸ਼੍ਰੋਮਣੀ ਅਕਾਲੀ ਦਲ ਵੀ ਉਸ ਮੌਕੇ ਚੋਣ ਲੜ ਰਹੇ ਸੀ, ਤਾਂ Congress ਦੇ ਹੀ ਸੀਨੀਅਰ ਆਗੂ ਇਹ ਕਹਿੰਦੇ ਸੀ ਕਿ ਬਾਕੀ ਪਾਰਟੀਆਂ ਦੇ ਜੋ ਆਗੂ ਨੇ ਉਹ ਉਹਨਾਂ ਨੂੰ ਤਾਅਨੇ ਦਿੰਦੇ ਨੇ ਕਿ Congress ਨੂੰ ਹਰਾਉਣ ਦੇ ਲਈ ਨਵਜੋਤ ਸਿੰਘ ਸਿੱਧੂ ਕਾਫੀ ਹੈ, ਕਿਉਂਕਿ ਉਹ ਦਿਨ ਚੜ੍ਹਦੇ ਨਾਲ ਹੀ ਇੱਕ ਅਜਿਹਾ ਟਵੀਟ ਕਰ ਦਿੰਦੇ ਨੇ ਜਿਸ ਨਾਲ Congress ਸੀਟ ਆ ਜਾਂਦੀ ਹੈ।
ਹੂੰ ਜੀ
ਤਾਂ Congress ਦੇ ਵਿੱਚ ਨਵਜੋਤ ਸਿੰਘ ਸਿੱਧੂ ਦੀ ਜੋ ਸ਼ਾਖ ਹੈ, ਜੋ ਇਮੇਜ ਹੈ, ਉਹ ਬਹੁਤ ਹੀ ਚੰਗੀ ਪਹਿਲਾਂ ਵੀ ਨਹੀਂ ਰਹੀ ਤੇ ਹੁਣ ਵੀ ਜੋ ਉਹਨਾਂ ਦੇ ਜੋ ਖਿਲਾਫ ਇੱਕ ਗੁੱਟਬੰਦੀ ਹੈਗੀ ਆ Congress ਦੇ ਵਿੱਚ ਹੈਗੀ ਆ, ਜੋ ਕਿ ਨਵਜੋਤ ਸਿੰਘ ਸਿੱਧੂ ਨੂੰ ਬਹੁਤਾ ਪਸੰਦ ਨਹੀਂ ਕਰਦੀ। ਇਸੇ ਦਾ ਹੀ ਇਹ ਨਤੀਜਾ ਹੈ, ਕੁਲਬੀਰ ਜੀਰਾ ਦਾ ਇਹ ਬਿਆਨ ਹੈ ਜੋ ਕਿ ਸਾਫ਼ ਤੌਰ ਤੇ ਉੱਤੇ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਨਵਜੋਤ ਸਿੰਘ ਸਿੱਧੂ ਨੂੰ ਤੇ ਸਿੱਧੂ ਜੋੜੇ ਨੂੰ ਪਾਰਟੀ ਚੋਂ ਬਾਹਰ ਕਰਨਾ ਚਾਹੀਦਾ। ਜੀ
ਜੀ, ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ ਬਿੰਦਰਪਾਲ ਜੀ। ਤਾਂ ਇਹ ਸਨ ਸਾਡੇ ਨਾਲ ਬਿੰਦਰਪਾਲ ਜੀ, ਜਿਨ੍ਹਾਂ ਵੱਲੋਂ ਤਮਾਮ ਗੱਲਬਾਤ ਕੀਤੀ ਗਈ ਹੈ ਕਿ ਆਖਿਰਕਾਰ ਕੀ ਕੁਝ Congress ਦਾ ਕਾਟੋ ਕਲੇਸ਼ ਹੈ, ਕਿਸ ਤਰੀਕੇ ਦੇ ਨਾਲ ਪਹਿਲਾਂ ਵੀ ਨਵਜੋਤ ਸਿੱਧੂ ਦੇ ਵੱਲੋਂ ਬਿਆਨਬਾਜ਼ੀਆਂ ਕੀਤੀਆਂ ਜਾਂਦੀਆਂ ਰਹੀਆਂ ਨੇ, ਜਿਸ ਦਾ ਵਿਰੋਧ ਕਾਂਗਰਸੀਆਂ ਦੇ ਵੱਲੋਂ ਵੀ ਕੀਤਾ ਜਾਂਦਾ ਰਿਹਾ ਕਿ ਜਦੋਂ ਵੀ ਕੋਈ ਚੋਣਾਂ ਹੁੰਦੀਆਂ ਨੇ ਤਾਂ ਨਵਜੋਤ ਸਿੰਘ ਸਿੱਧੂ ਅਜਿਹੀ ਬਿਆਨਬਾਜ਼ੀ ਕਰਦੇ ਨੇ, ਜਿਸ ਕਰਕੇ ਚੋਣਾਂ ਦੇ ਵਿੱਚ Congress ਨੂੰ ਵੱਡਾ ਨੁਕਸਾਨ ਦੇਖਣਾ ਪੈਂਦਾ। ਪਰ ਉੱਥੇ ਹੀ ਇਹ ਵੀ ਗੱਲ ਲੁਕੀ ਹੋਈ ਨਹੀਂ ਹੈ ਕਿ ਪੰਜਾਬ Congress ਦੇ ਵਿੱਚ ਕਾਟੋ ਕਲੇਸ਼ ਸ਼ੁਰੂ ਤੋਂ ਰਿਹਾ, ਕੁਰਸੀ ਦਾ ਸਾਰਾ ਚੱਕਰ ਔਰ ਕੁਰਸੀ ਨੂੰ ਲੈ ਕੇ ਲਗਾਤਾਰ ਇੱਕ ਦੂਜੇ ਤੇ ਤੰਜ ਵੀ ਕੱਸੇ ਜਾਂਦੇ ਰਹੇ ਨੇ, ਇੱਕ ਦੂਜੇ ਦੀਆਂ ਲੱਤਾਂ ਵੀ ਖਿੱਚੀਆਂ ਜਾਂਦੀਆਂ ਰਹੀਆਂ ਨੇ। ਪਰ ਹੁਣ ਜੋ ਬਿਆਨ ਸਾਹਮਣੇ ਆਇਆ Navjot ਕੌਰ ਸਿੱਧੂ ਦਾ, ਲੰਮਾ ਸਮਾਂ ਪਿਛਲੇ ਤਕਰੀਬਨ ਤਿੰਨ ਸਾਲ ਇਹ ਪਾਰਟੀ ਦੀਆਂ ਗਤੀਵਿਧੀਆਂ ਤੋਂ ਦੂਰ ਰਹੇ ਨੇ ਸਿੱਧੂ ਜੋੜਾ, ਜਿਨ੍ਹਾਂ ਦੀਆਂ ਬਿਆਨਬਾਜ਼ੀਆਂ ਬਹੁਤ ਘੱਟ ਦੇਖਣ ਨੂੰ ਮਿਲੀਆਂ ਨੇ, ਪਾਰਟੀ ਦੇ ਗਤੀਵਿਧੀਆਂ ਤੋਂ ਜਾਂ ਫਿਰ ਪਾਰਟੀ ਦੇ ਕੰਮਾਂ ਕਾਰਾਂ ਤੋਂ ਦੂਰੀ ਬਣਾਈ ਰੱਖੀ ਸੀ ਇਹਨਾਂ ਵੱਲੋਂ, ਪਰ ਹੁਣ ਇੱਕ ਵਾਰ ਫਿਰ ਸਰਗਰਮ ਹੋਏ ਨੇ ਔਰ ਸਰਗਰਮ ਇਸ ਤਰੀਕੇ ਦੇ ਨਾਲ ਹੋਏ ਨੇ ਕਿ ਉਹਨਾਂ ਦੇ ਇਸ ਬਿਆਨ ਨੇ ਪੂਰੀ ਪੰਜਾਬ Congress ਦੇ ਵਿੱਚ ਤਰਥੱਲੀ ਮਚਾ ਕੇ ਰੱਖੀ ਹੋਈ ਹੈ। ਕੁਲਬੀਰ ਸਿੰਘ ਜੀਰਾ ਵੱਲੋਂ ਕੁਲਵੀਰ ਜੀਰਾ ਵੱਲੋਂ ਜਿਹੜਾ ਉਹਨਾਂ ਨੂੰ ਪਾਰਟੀ ਵਿੱਚੋਂ ਬਾਹਰ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਉੱਥੇ ਹੀ ਸੁਖਜਿੰਦਰ ਸਿੰਘ ਰੰਧਾਵਾ ਇਹ ਗੱਲ ਕਹਿੰਦੇ ਨੇ ਕਿ ਪੰਜਾਬ Congress ਨੂੰ ਪੰਜਾਬ 'ਚ ਬੈਠੇ ਅਜਿਹੇ ਨੇਤਾਵਾਂ ਨਾਲੋਂ ਖਤਰਾ ਹੈ, ਕਿਉਂਕਿ ਸਾਢੇ ਤਿੰਨ ਸਾਲ ਤਾਂ ਇਹ ਕੁਝ ਵੀ ਨਹੀਂ ਬੋਲੇ, ਪਰ ਹੁਣ ਇਹਨਾਂ ਵੱਲੋਂ ਇਹੋ ਜਿਹੇ ਅਜਿਹੇ ਬਿਆਨ ਦਿੱਤੇ ਜਾ ਰਹੇ ਨੇ ਤੇ Congress ਦੀ ਜੋ ਸ਼ਾਖ ਹੈ ਉਸ ਨੂੰ ਕਿਤੇ ਨਾ ਕਿਤੇ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇੱਕ ਵਾਰ ਤੁਹਾਨੂੰ ਜ਼ਰੂਰ ਸੁਖਜਿੰਦਰ ਸਿੰਘ ਰੰਧਾਵਾ ਦਾ ਉਹ ਬਿਆਨ ਇੱਕ ਵਾਰ ਫਿਰ ਸੁਣਾਉਂਦੇ ਹਾਂ ਕਿ ਆਖਿਰਕਾਰ ਉਹਨਾਂ ਦਾ ਇਸ ਸਾਰੇ ਮਸਲੇ ਤੇ ਕੀ ਕੁਝ ਕਹਿਣਾ ਹੈ।
हमारे पास नहीं है तो हम सीएम किसी पार्टी में नहीं बन सकते। बीजेपी कह रही है कि ये तो भ्रष्टाचार की।
बहुत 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 बदकिस्मती की बात है कि नवजोत कौर सिद्धू ने ऐसी स्टेटमेंट दी है। है जब वो Congress में आए थे बीजेपी से और उसके बाद उनको मिनिस्टर बनाया गया, वो पहले वो बताएं कि मिनिस्टर बनने के लिए नंबर टू मिनिस्टर बनाया, चीफ मिनिस्टर से जो नेक्स्ट होता है कितने पैसे दिए। उसके बाद उनको पीसीसी का प्रेसिडेंट बनाया, कितने पैसे दिए। हम सब भी उनके साथ चले, उनके साथ रहे। तो जो चीफ मिनिस्टर होता है वो जब पार्टी प्रेसिडेंट होता है वो पार्टी प्रेसिडेंट के नीचे रहता है। पार्टी जो सुप्रीम है और नेक्स्ट जो है पार्टी में जब बात होती है तो वो चीफ मिनिस्टर आता है। तो वो बताए कि पीसीसी प्रेसिडेंट बनने के लिए नवजोत कौर जी मेरी बहन के कितने पैसे दिए। साढ़े तीन साल पंजाब का कांग्रेसी वर्कर डंडे खा रहा है, उनके तशद्दुद सह रहा है। साढ़े तीन साल आप बोले नहीं। अब जब इलेक्शन ईयर स्टार्ट हो गया तो इन्होंने ये काम स्टार्ट कर दिया। और उस टाइम भी जब इन्होंने कहा, नवजोत कौर सिद्धू ने कहा कि हम प्रियंका जी को हमारा उनके साथ बहुत है, तो मैं पूछना चाहता हूं जब धूरी में जहां नवजोत।
चीफ मिनिस्टर जो था भगवंत मान, उसकी कंस्टिट्यूंसी में जब प्रियंका जी गए तो उस टाइम नवजोत सिंह सिद्धू ने डरते हुए या किसी के कहने पर उस स्टेज से क्यों नहीं Congress का प्रचार किया? अगर आप मेरा लीडर बैठा हो तो मैं कहूं मैं नहीं बोलूंगा, वो ये पार्टी इनडिसिप्लिन था। Congress पार्टी को पंजाब में किसी से कोई खतरा नहीं है, जो ऐसे लोग बैठे हैं उनसे ही खतरा है।
ਤਾਂ ਕਿਵੇਂ ਕਿਵੇਂ ਐਕਸ਼ਨ की बात करेंगे कि एक्शन होना चाहिए, संज्ञान लिया?
सर, क्या आप डिसिप्लिनरी एक्शन का डिमांड करेंगे कि उनके अगेंस्ट?
मैंने मैंने तो मैंने तो देखिए, मेरी तो स्टेटमेंट है कि जो भी Congress के अगेंस्ट बात करता है, उसमें सुखजिंदर सिंह रंधावा भी क्यों ना हो, इमीडिएटली एक्शन करना चाहिए, डिले नहीं करनी चाहिए किसी।
ਸਰ, ਤੁਸੀਂ ਕਿਵੇਂ ਵੇਖਦੇ ਹੋ ਜਿਹੜਾ ਬਿਆਨ ਦਿੱਤਾ ਹੋਣਾ Navjot Kaur Sidhu ਕਿ ਸਾਡੇ ਕੋਲੋਂ ਪੰਜ ਸੌ ਕਰੋੜ ਰੁਪਏ ਨਹੀਂ ਹੈਗੇ ਨੇ, ਇਸ ਕਰਕੇ ਅਸੀਂ
ਨਾਲ ਹੀ ਉਹਨਾਂ ਨੇ, ਸੁਣੋ, ਉਹਨਾਂ ਕਿਹਾ ਕਿ ਸਾਡੇ ਕੋਲ ਪੈਸੇ ਬਹੁਤ ਨੇ, ਅਸੀਂ ਬਹੁਤ ਵਧੀਆ ਕਮਾਈ ਕਰ ਰਹੇ ਹਾਂ। ਤੇ ਇਹ ਤੇ ਮੇਰੇ ਵਰਗਾ ਕਹੇ ਕਿ ਮੇਰੇ ਕੋਲ ਪੰਜ ਸੌ ਕਰੋੜ ਨਹੀਂ ਹੈਗਾ। ਪਰ ਇੱਕ ਮੈਂ ਚੀਜ਼ ਕਹਿਣੀ ਚਾਹੁੰਦਾ ਕਿ Congress ਦੇ ਵਿੱਚ ਕਦੀ ਵੀ ਪੈਸੇ ਨਹੀਂ ਗਏ। ਮੈਂ ਇਹਨੂੰ ਪੁੱਛਣਾ ਚਾਹੁੰਦਾ ਕਿ ਤੁਹਾਡੇ ਪਿਤਾ ਜੀ ਨੂੰ, ਤੁਹਾਡੇ ਫਾਦਰ ਨੂੰ, ਸਿੱਧੂ ਸਾਹਿਬ ਦੇ ਫਾਦਰ ਐਮਐਲਸੀ ਬਣੇ ਸੀ, ਪੰਜਾਬ ਦੇ ਐਡਵੋਕੇਟ ਜਨਰਲ ਬਣੇ ਸੀ, ਉਦੋਂ ਪੈਸੇ ਦੇ ਕੇ ਬਣੇ ਸੀ? ਤੋ ਇਹ ਜਿਹੜੀਆਂ Congress